ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਕੁਝ ਸਮਾਂ ਫਿਰ ਅੰਤਰਗਤ ਧਿਆਨ ਨੂੰ ਮੋੜ ਕੇ ਤੇ ਸਹਿਜ ਦੇ ਵਿੱਚ ਇਸ ਨੂੰ ਟਿਕਾ ਦੇਣਾ ਹੁੰਦਾ ਹੈ। ਇੱਥੇ ਜਦੋਂ ਸਹਿਜ ਦੇ ਵਿੱਚ ਧਿਆਨ ਟਿਕਣ ਲੱਗ ਪਿਆ, ਸੁੰਨ ਵਿੱਚ ਸਮਾਉਣ ਲੱਗ ਪਿਆ, ਇਥੋਂ ਨਾਮ ਦੇ ਨਾਲ ਲਿਵ ਜੁੜਦੀ ਜਾਂਦੀ ਹੈ। ਤੇ ਜਿਵੇਂ ਜਿਵੇਂ ਨਾਮ ਦੇ ਨਾਲ ਲਿਵ ਜੁੜਨ ਲੱਗ ਪਈ, ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਆਂਹਦੇ ਨੇ, ਸਹਿਜ ਸੁਨ ਇੱਕ ਬਿਰਹਾ ਉਪਜਿਆ, ਜਿਨ ਧਰਤੀ ਜਲ ਹਰ ਸੁਖਿਆ। ਕਹੋ ਕਬੀਰ ਹਉ ਤਾਂ ਕਾ ਸੇਵਕ, ਜਿਨ ਇਹ ਬਿਰਹਾ ਦੇਖਿਆ। ਜਦੋਂ ਸਹਿਜ ਪਰਪੱਕ ਹੋ ਗਿਆ, ਧਿਆਨ ਨਾਮ ਵਿੱਚ ਜੁੜਨ ਲੱਗ ਪਿਆ, ਇਥੋਂ ਨਾਮ ਉਪਜਦਾ ਹੈ, ਜਿਸ ਦੇ ਨਾਲ ਪਰਮੇਸ਼ਰ ਦੀ ਤੜਫ ਵਿਰਾਗ ਵੱਧਦਾ। ਆਂਦੇ ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ। ਫਿਰ ਇਹਦੇ ਅੰਦਰ ਜਿਹੜੀਆਂ ਲਹਿਰਾਂ ਨੇ, ਵਿਚਾਰ ਖਤਮ ਹੋ ਗਏ। ਜਿਸ ਤਰ੍ਹਾਂ ਹੁਣ ਕਈ ਗੁਰਮੁਖ ਸਵਾਲ ਕਰਦੇ ਕਿ ਜਦੋਂ ਅਸੀਂ ਸਹਿਜ ਵਿੱਚ ਧਿਆਨ ਰੱਖਦੇ ਸੁੰਨ ਵਿੱਚ ਤੇ ਵਿਚਾਰ ਚੱਲਦੇ ਰਹਿੰਦੇ ਨੇ, ਉੱਥੇ ਜਦੋਂ ਤੁਸੀਂ ਸੁੰਨ ਵਿੱਚ ਬੈਠਦੇ ਹੋ ਧਿਆਨ ਰੱਖ ਕੇ, ਵਿਚਾਰ ਹੇਠਾਂ ਲਹਿਰਾਂ ਚੱਲ ਰਹੀਆਂ ਨੇ, ਇਹ ਹੌਲੀ ਹੌਲੀ ਸੁੱਕਦੀਆਂ ਜਾਣਗੀਆਂ, ਖਤਮ ਹੋ ਜਾਣਗੀਆਂ। ਜਿਵੇਂ ਜਿਵੇਂ ਇੱਥੇ ਨਾਮ ਦੇ ਵਿੱਚ ਮਨ ਸਮਾਉਂਦਾ ਜਾਏਗਾ, ਧਿਆਨ ਜੁੜਦਾ ਜਾਏਗਾ, ਤੇ ਹੌਲੀ ਹੌਲੀ ਇਹ ਜਿਹੜੀਆਂ ਲਹਿਰਾਂ ਆਪਣੇ ਆਪ ਵਿਚਾਰ ਖਤਮ ਹੋ ਜਾਣਗੇ। ਉਥੇ ਇੱਕਦਮ ਫਿਰ ਉੱਠ ਕੇ ਸਿਮਰਨ ਨਹੀਂ ਕਰਨਾ ਸ਼ੁਰੂ ਕਰ ਦੇਣਾ। ਜਦ ਤੁਸੀਂ ਸਿਮਰਨ ਕਰਕੇ ਇੱਕ ਵਾਰ ਸਹਿਜ ਵਿੱਚ ਚਲੇ ਗਏ ਸੁੰਨ ਵਿੱਚ, ਤਾਂ ਉੱਥੇ ਕੁਝ ਸਮਾਂ ਧਿਆਨ ਅੰਤਰਗਤ ਟਿਕਾਉਣਾ ਹੈ ਆਪਣਾ। ਤੇ ਜਦੋਂ ਲਗਾਤਾਰ ਉੱਥੇ ਧਿਆਨ ਨੂੰ ਟਿਕਾਵਾਂਗੇ ਸੁੰਨ ਵਿੱਚ, ਸਵਾਸ ਨੂੰ ਰੋਕਦੇ ਹੋਇਆਂ, ਤਾਂ ਆਪਣੇ ਆਪ ਜਿਹੜੀਆਂ ਇਹ ਲਹਿਰਾਂ ਚੱਲਦੀਆਂ ਨੇ ਹੇਠਾਂ, ਇਹ ਬੰਦ ਹੋਣ ਲੱਗ ਜਾਣਗੀਆਂ, ਖਤਮ ਹੋ ਜਾਣਗੀਆਂ ਤੇ ਧੁਨ ਜਿਹੜੀ ਉਹ ਤੇਜ਼ ਹੁੰਦੀ ਜਾਏਗੀ। ਇਸ ਅਵਸਥਾ ਦੇ ਵਿੱਚ ਫਿਰ ਜਿਹੜਾ ਮਨ ਪ੍ਰਵੇਸ਼ ਕਰ ਜਾਂਦਾ ਹੈ, ਤਾਂ ਆਂਹਦੇ ਨੇ ਕਹੋ ਕਬੀਰ ਹਉ ਤਾ ਕਾ ਸੇਵਕ। ਜਿਨ੍ਹਾਂ ਨੇ ਖੋਜ ਕੀਤੀ ਅੰਤਰਗਤ ਜਾ ਕੇ, ਉਹ ਸਹਿਜ ਦੇ ਵਿੱਚ ਗਏ, ਪ੍ਰਵੇਸ਼ ਹੋਏ, ਪਰਪੱਕ ਕੀਤਾ ਤੇ ਅੰਦਰੋਂ ਉਸ ਨਾਮ ਨੂੰ ਖੋਜ ਲਿਆ, ਲੱਭ ਲਿਆ, ਵਸਤੂ ਨੂੰ ਪ੍ਰਾਪਤ ਕਰ ਲਿਆ, ਤਾਂ ਆਂਹਦੇ ਨੇ ਇਸ ਜੀਵਨ ਦੀ ਬਾਜੀ ਨੂੰ, ਇਸ ਖੇਡ ਨੂੰ ਉਹ ਜਿੱਤ ਗਏ। ਇਸ ਤਰ੍ਹਾਂ ਆਪਾਂ ਵਾਰ-ਵਾਰ ਕੋਸ਼ਿਸ਼ ਕਰਨੀ ਹੈ ਸਹਿਜ ਨੂੰ ਪਰਪੱਕ ਕਰਨ ਦੀ। ਹੁਣ ਜਦੋਂ ਇੱਕ ਵਾਰ ਆਪਾਂ ਨੂੰ ਪਤਾ ਲੱਗ ਗਿਆ ਵੀ ਜਿਸ ਵਖਰ ਨੂੰ ਪ੍ਰਾਪਤ ਕਰਨਾ ਹੈ ਵਸਤੂ ਨੂੰ, ਉਹ ਸਤਿਗੁਰ ਦੇ ਕੋਲ ਤੇ ਉਹ ਸਹਿਜ ਘਰ ਵਿੱਚ ਬੈਠਾ ਹੋਇਆ ਹੈ, ਤੇ ਫਿਰ ਆਪਾਂ ਉਧਰ ਨੂੰ ਜਾ ਕੇ ਉਸ ਦਰ ਦੇ ਉੱਪਰ, ਉਸ ਸਹਿਜ ਦੇ ਉੱਪਰ ਵਾਰ-ਵਾਰ ਬੈਠਣਾ, ਕਿਉਂਕਿ ਹੋਰ ਕੋਈ ਦਰ ਹੈ ਨਹੀਂ ਕਿ ਜਿੱਥੋਂ ਉਹ ਚੀਜ਼, ਉਹ ਵਸਤੂ ਤੁਹਾਨੂੰ ਮਿਲ ਸਕੇ। ਇਸ ਕਰਕੇ ਉਹਨਾਂ ਜਿਨ੍ਹਾਂ ਪ੍ਰਾਪਤ ਕੀਤੀ ਤੇ ਉਹਨਾਂ ਨੇ ਫਿਰ ਤੁਹਾਨੂੰ ਦੱਸ ਦਿੱਤਾ ਤੇ ਕਹਿਣ ਲੱਗੇ, ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਆਗਾਹ ਕਰ ਦਿੱਤਾ ਕਿ ਬਾਹਰ ਨਹੀਂ, ਐਵੇਂ ਭਰਮ ਦੇ ਵਿੱਚ ਨਾ ਰਹਿ ਜੀਂ ਕਿਤੇ ਕਿ ਮੈਂ ਫਲਾਨੀ ਥਾਂ ਤੇ ਚਲਾ ਜਾਵਾਂਗਾ, ਮੈਂ ਉੱਥੇ ਚਲਾ ਜਾਵਾਂਗਾ ਤੇ ਸ਼ਾਇਦ ਮੈਨੂੰ ਮਿਲ ਜਾਏਗੀ। ਉਹ ਆਂਹਦੇ ਤੇਰੇ ਅੰਦਰ ਹੈ ਤੇ ਤੇਰਾ ਜਿਹੜਾ ਰਾਹ ਦਿਸੇਰਾ, ਜੇ ਉਹ ਜਾਗਤ ਅਵਸਥਾ ਦੇ ਵਿੱਚ ਹੈ, ਜੇ ਉਹ ਸਹਿਜ ਦੇ ਵਿੱਚ ਹੈ, ਤੇ ਤੈਨੂੰ ਸਹੀ ਪੰਥ, ਸਹੀ ਰਸਤੇ ਤੇ ਪਾ ਦੇਗਾ। ਤੇ ਜਿਹਦੇ ਕੋਲ ਤੂੰ ਜਾਣਾ, ਜੇ ਉਸ ਨੂੰ ਆਪ ਉਹ ਸਹਿਜ ਦੇ ਦਰ ਦਾ ਨਹੀਂ ਪਤਾ ਤੇ ਉਹ ਆਗੂ ਆਪ ਅੰਨ੍ਹਾ ਹੋ ਗਿਆ ਤੇ ਆਪਣੀ ਮਤ ਹੋਸ਼ੀ ਕਰਕੇ ਉਹ ਆਪ ਵੀ ਡੁੱਬ ਜਾਏਗਾ ਤੇ ਤੁਹਾਨੂੰ ਵੀ ਡੋਬ ਦੇਗਾ।
ਇਸ ਕਰਕੇ ਫਿਰ ਨਾਲ ਇਹ ਵੀ ਸਾਨੂੰ ਗਿਆਨ ਦਿੱਤਾ, ਜਾਣਕਾਰੀ ਦਿੱਤੀ ਕਿ ਜਿਹੜੇ ਉਹ ਤੁਰੇ ਫਿਰਦੇ ਨੇ, ਜਿਨ੍ਹਾਂ ਨੂੰ ਤੁਸੀਂ ਦੇਖਦੇ ਹੋ, ਤੇ ਉਹ ਇੱਕ ਦਿਨ ਡੁੱਬਣਗੇ। ਤੇ ਆਂਹਦੇ ਨੇ ਅੰਧਾ ਆਗੂ ਜੇਤੀਏ ਕਿਉ ਪਾਤਰ ਜਾਣੇ, ਆਪ ਬੁੱਢੇ ਮਤ ਹੋਸੀਏ ਕਿਉ ਰਾਹ ਪਛਾਣੇ। ਉਹਨਾਂ ਨੂੰ ਰਾਹ ਦਾ ਨਹੀਂ ਪਤਾ ਜਾਣਾ ਕਿੱਧਰ ਨੂੰ ਹੈ, ਤੇ ਮਨ ਜਿਹੜਾ ਉੱਜੜ ਰਾਹ ਪੈ ਜਾਂਦਾ ਹੈ, ਦੂਸਰੇ ਰਸਤੇ ਤੇ ਚੱਲ ਪੈਂਦਾ ਹੈ। ਤੇ ਉਹ ਕਹਿੰਦੇ ਨੇ ਮੂਰਖ ਬਾਵੇ ਮਾਰਗ ਟੇਢਾ ਚੱਲਣਾ। ਕਹਿੰਦੇ ਇਹ ਮਨ ਮੂਰਖ ਹੋ ਜਾਂਦਾ ਹੈ, ਬਾਵਰਾ ਹੋ ਜਾਂਦਾ ਹੈ, ਇਹ ਟੇਢਾ ਚੱਲਦਾ ਹੈ ਤੇ ਸਿੱਧਾ ਛੱਡ ਕੇ ਪੁੱਠਾ ਬੁਣਨਾ ਸ਼ੁਰੂ ਕਰ ਦਿੰਦਾ ਹੈ। ਤੇ ਅੱਜ ਦੇ ਜਦੋਂ ਸੰਸਾਰ ਦੇ ਮਨ ਦੇਖਦੇ, ਆਂਹਦੇ ਟੇਢੇ ਚੱਲ ਰਹੇ ਨੇ। ਬਾਵੇ ਮਾਰਗ ਟੇਢਾ ਚੱਲਣਾ, ਸੀਧਾ ਛੋੜ ਅਪੂਠਾ ਬੁਣਨਾ। ਹੁਣ ਸਿੱਧਾ ਰਾਹ ਆਪਾਂ ਦੱਸਿਆ ਕਿ ਜੇ ਤੁਸੀਂ ਲਾਹਾ ਤੇ ਸਹਿਜ ਵਿੱਚ ਆ ਜਾਓ। ਤੇ ਹੁਣ ਆਪਾਂ ਕੋਸ਼ਿਸ਼ ਕਰਨੀ ਵੀ ਸਹਿਜ ਨੂੰ ਪਰਪੱਕ ਕਰਦੇ ਰਹਿਣਾ। ਹੁਣ ਜਦੋਂ ਇੱਥੇ ਸਹਿਜ ਵਿੱਚ ਮਨ ਆ ਕੇ ਬੈਠਦਾ ਹੈ, ਸਹਿਜ ਦਾ ਦਰ ਵੀ ਇਸ ਨੂੰ ਕਹਿੰਦੇ ਨੇ। ਇਸ ਦਰ ਦੇ ਉੱਪਰ ਫਿਰ ਜਦੋਂ ਮਨ ਆ ਕੇ ਬੈਠਦਾ, ਉਹਦੇ ਕੋਲ ਜਿਹੜਾ ਕੀਮਤੀ ਧਨ ਹੈ, ਕੀਮਤੀ ਸਵਾਸ ਨੇ, ਉਹ ਸਾਰੇ ਨਿਰਗੁਣ ਦੇ ਖਜ਼ਾਨੇ ਵਿੱਚ ਪੈਂਦੇ ਨੇ। ਸਾਰੇ ਹੀ ਸਵਾਸ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਜਦੋਂ ਸਹਿਜ ਦੇ ਦਰ ਤੇ ਬੈਠਦਾ, ਇਹ ਸਵਾਸ ਸਾਰੇ ਹੀ ਖਜ਼ਾਨੇ ਵਿੱਚ ਪੈਣੇ ਸ਼ੁਰੂ ਹੋ ਜਾਂਦੇ ਨੇ, ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਆਪਣੇ ਘਰ ਦਾ ਕੰਮ ਸ਼ੁਰੂ ਕਰ ਦਿੰਦਾ ਹੈ। ਨਹੀਂ ਤਾਂ ਆਪਾਂ ਦੇਖਦੇ ਹਾਂ ਕਿ ਸਾਰੇ ਜਿਹੜੇ ਤੁਰੇ ਫਿਰਦੇ ਦੌੜ ਭੱਜ ਕਰਦੇ ਨਜ਼ਰ ਆਉਂਦੇ ਨੇ, ਉਹ ਆਂਹਦੇ ਇਹ ਸਾਰੇ ਹੀ ਦੂਸਰੇ ਦਾ ਕੰਮ ਕਰਦੇ ਪਏ ਨੇ ਤੇ ਇਹਨਾਂ ਇੱਕ ਵੀ ਸਵਾਸ ਜਿਹੜਾ ਉਹ ਜਮ੍ਹਾਂ ਨਹੀਂ ਕਰਾਇਆ। ਤੇ ਸਾਰਾ ਦਿਨ ਕੀ ਕਰਦੇ ਰਹਿੰਦੇ ਨੇ? ਉਹ ਆਂਹਦੇ ਨੇ ਸਾਰੋ ਦਿਨਸ ਮਜ਼ਦੂਰੀ ਕਰਤਾ। ਜਿਹੜਾ ਸਹਿਜ ਦੇ ਦਰ ਤੇ ਨਹੀਂ ਗਿਆ ਉਰਲੇ ਪਾਸੇ, ਉਹ ਸਾਰਾ ਦਿਨ ਮਜ਼ਦੂਰੀ ਕਰਦਾ ਤੇ ਮਜ਼ਦੂਰੀ ਕਰਨ ਦੇ ਨਾਲ ਆਪਣਾ ਧਨ ਵੀ ਦੂਸਰੇ ਨੂੰ ਦੇ ਦਿੰਦਾ ਹੈ। ਸਾਰੋ ਦਿਨਸ ਮਜ਼ਦੂਰੀ ਕਰਤਾ, ਅੰਤ ਮੂਛ ਲੈ ਛੁਰਾਇਆ, ਖੇਤ ਭਇਓ ਬਗਾਰੀ ਨਿਆਈ, ਘਰ ਕੇ ਕੰਮ ਨਾ ਆਇਆ। ਇਹ ਸਹਿਜ ਘਰ ਵਿੱਚ ਨਹੀਂ ਜਾਂਦਾ ਤੇ ਆਪਣੇ ਘਰ ਦਾ ਜਿਹੜਾ ਇਹਦਾ ਆਪਣਾ ਫਰਜ਼ ਸੀ, ਕੰਮ ਸੀ, ਉਹ ਨਹੀਂ ਕਰ ਪਾਉਂਦਾ।
ਦੂਸਰੇ ਦਾ ਕੰਮ ਕਰਦਾ ਰਹਿੰਦਾ ਹੈ ਤੇ ਇੱਕ ਵੀ ਸਵਾਸ ਜਮ੍ਹਾਂ ਨਹੀਂ ਕਰਦਾ, ਤੇ ਦੂਸਰੇ ਇਸ ਪ੍ਰਦੇਸ਼ ਵਿੱਚ ਰਹਿ ਕੇ ਪ੍ਰਦੇਸ਼ ਦੇ ਵਿੱਚ ਹੀ ਕੰਮ ਕਰੀ ਜਾ ਰਿਹਾ। ਤੇ ਹੁਣ ਤੁਸੀਂ ਦੇਖਦੇ ਹੋ ਬੱਚੇ ਆਪਣੇ ਬਾਹਰ ਗਏ ਨੇ, ਮਿਹਨਤ ਕਰਦੇ ਨੇ, ਕੰਮ ਕਰਦੇ ਨੇ। ਦ੍ਰਿਸ਼ਟਮਾਨ ਨੂੰ ਸਮਝਣਾ। ਤੇ ਕਈ ਦਫਾ ਬੱਚੇ ਉਧਰ ਹੀ ਖਰਚ ਕਰਨ ਲੱਗ ਪੈਂਦੇ ਨੇ, ਕਮਾਇਆ ਖਰਚ ਕਰ ਲਿਆ, ਪਿੱਛੇ ਨਹੀਂ ਭੇਜਦੇ। ਤੇ ਹੁਣ ਪਿੱਛੇ ਜਦੋਂ ਉਹ ਭੇਜਦੇ ਨਹੀਂ ਤੇ ਇੱਥੇ ਹੁਣ ਜਮ੍ਹਾਂ ਨਹੀਂ, ਪੂੰਜੀ ਨਹੀਂ ਜੁੜਦੇ। ਜਿਸ ਪੈਸਾ ਚੁੱਕ ਕੇ ਉਹ ਲੱਥਦਾ ਨਹੀਂ, ਤੇ ਉੱਥੇ ਹੀ ਖਰਚ ਕਰੀ ਜਾਂਦੇ ਨੇ, ਖਾ ਹੀ ਪੀ ਜਾ ਰਹੇ ਨੇ, ਖਰਚਾ ਵਧਾ ਲੈਂਦੇ ਨੇ ਆਪਾਂ। ਹੁਣ ਇੱਥੇ ਇਹ ਮਨ ਜਿਹੜਾ ਸੀ ਆਇਆ ਤਾਂ ਕਰਮ ਕਰਨ ਵਾਸਤੇ ਸੀ, ਪਰ ਕਰਮ ਇਸ ਨੂੰ ਪਰਮਾਤਮਾ ਨੇ ਦਿੱਤਾ ਸੀ ਵੀ ਵਣਜ ਕਰਨਾ, ਵਪਾਰ ਕਰਨਾ। ਤੇ ਆ ਕੇ ਇਸ ਨੇ ਮਾਇਆ ਦੇ ਘਰ ਦੇ ਵਿੱਚ ਫੁਰਨਣ ਲੈ ਕੇ ਕਰਮ ਕਰਨਾ ਸ਼ੁਰੂ ਕਰ, ਵੰਗਾਰ ਕਰਨੀ ਸ਼ੁਰੂ ਕਰ ਦਿੱਤੀ। ਤੇ ਇੱਥੇ ਹੀ ਖਾ ਲਿਆ, ਪੀ ਲਿਆ ਤੇ ਸੌਂ ਲਿਆ ਤੇ ਪਿੱਛੇ ਭੇਜਿਆ ਹੀ ਕੁਛ ਨਹੀਂ, ਸਵਾਸ ਜਮ੍ਹਾਂ ਹੀ ਨਹੀਂ ਕੀਤਾ। ਤੇ ਆਂਹਦੇ ਨੇ ਐਸੀ ਅਵਸਥਾ ਇਹਦੀ ਬਣ ਗਈ, ਦਿਨ ਰਾਤ ਲਾਲਚ ਕਰੇ, ਭਰਮੇ ਭਰਮਾਇਆ, ਵੰਗਾਰ ਫਿਰੇ ਵੰਗਾਰੂਆ, ਸਿਰ ਭਾਰ ਉਠਾਇਆ। ਤੇ ਵੰਗਾਰ ਕਰਦਾ ਤੇ ਭਾਰ ਚੁੱਕਦਾ, ਨਿੰਦਿਆ ਦਾ, ਚੁਗਲੀ ਦਾ, ਹਉਮੈ ਦਾ, ਤੇ ਹਉਮੈ ਸਿਰ ਤੇ ਰੱਖ ਕੇ ਤੁਰਿਆ ਫਿਰਦਾ, ਤੇ ਇਹਨੂੰ ਖੁਰਾਕ ਵੀ ਨਹੀਂ ਮਿਲਦੀ। ਉਤੋਂ ਜੰਮ ਇਹਦੇ ਤੇ ਤਸ਼ੱਦਦ ਕਰਦੇ, ਕੁੱਟਦੇ ਨੇ, ਮਾਰਦੇ। ਤੇ ਹਉਮੈ ਦੇ ਵਿੱਚ ਆਂਹਦੇ ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ, ਜਿਉਂ ਜਿਉਂ ਚਲੇ ਚੁਭੈ ਦੁੱਖ ਪਾਵੈ, ਜਮ ਕਾਲ ਸਹੇ ਸਿਰ ਡੰਡਾ ਹੈ। ਇਹ ਹਉਮੈ ਦੇ ਵਿੱਚ ਭਾਰ ਚੁੱਕਿਆ ਹੋਇਆ ਸਿਰ ਦੇ ਉੱਪਰ, ਅਣਹੋਂਦਾ ਭਾਰ ਇਹਨੇ ਸਿਰ ਦੇ ਉੱਪਰ ਉਠਾਇਆ ਹੋਇਆ ਤੇ ਮਜ਼ਦੂਰੀ ਬਣਾ ਕੰਮ ਕਰੀ ਜਾਂਦਾ, ਤੇ ਜਿਹੜਾ ਇਹਦਾ ਆਪਣਾ ਕੰਮ ਸੀ ਉਹ ਛੱਡਿਆ ਬੈਠਾ। ਤੇ ਉਹ ਵੇਖਦੇ ਨੇ ਲੈ ਤੇ ਘਰ ਦੇ ਵਿੱਚ ਜਵਾਕ ਤੇ ਆਪਣਾ ਕੰਮ ਛੱਡ ਕੇ ਕਿਸੇ ਹੋਰ ਨਾਲ ਤੁਰੇ ਫਿਰਨ। ਹੁਣ ਆਮ ਹੀ ਆਪਾਂ ਖੇਤੀਬਾੜੀ ਕੰਮ ਕਾਰ ਵਾਲੇ, ਤੁਹਾਡੇ ਘਰ ਦਾ ਕੰਮ ਛੱਡ ਕੇ ਦੂਸਰਿਆਂ ਤੁਰੇ ਫਿਰਦੇ, ਕਿੱਧਰ ਦੀ ਸਿਆਣਪ।
ਉਹ ਆਂਹਦੇ ਨੇ ਤੈਨੂੰ ਕੰਮ ਦਿੱਤਾ ਸੀ, ਕਵਨ ਕਾਜ ਸਿਰਜੇ ਜਗ ਭੀਤਰ। ਤੁਹਾਨੂੰ ਮਾਤਾ ਪਿਤਾ ਨੇ ਕੰਮ ਦਿੱਤਾ ਤੇ ਚੇਤਾ ਭੁੱਲ ਗਿਆ ਤੁਹਾਨੂੰ। ਦੂਸਰੇ ਦਾ ਕੰਮ ਕਰਦੇ ਤੇ ਵੰਗਾਰ ਕਰਨੀ ਸ਼ੁਰੂ ਕਰ ਦਿੱਤੀ, ਤੇ ਕੀ ਹਾਲਾਤ ਹੋ ਗਏ ਤੁਹਾਡੇ ਅੱਜ। ਤੇ ਆਂਹਦੇ ਨੇ ਦਿਨ ਰਾਤ ਲਾਲਚ ਕਰੇ, ਭਰਮੇ ਭਰਮਾਇਆ, ਵੰਗਾਰ ਫਿਰੇ ਵੰਗਾਰਵਾ, ਸਿਰ ਭਾਰ ਉਠਾਇਆ। ਤੇ ਜਦੋਂ ਦੇਖਿਆ ਸਮਝਾਇਆ, ਆਂਹਦੇ ਮੇਰੇ RAM ਤੋੜ ਬੰਧਨ ਮਾਇਆ, ਕਰਕੇ ਕੰਮ ਹਰ ਲਾਇਆ। ਆਂਹਦੇ ਸਾਡੇ ਵੀ ਬੰਧਨ ਤੋੜ ਜਾਣ। ਜਿਸ ਤਰ੍ਹਾਂ ਗੁਰਮੁਖ ਆਪਣੇ ਸਹਿਜ ਘਰ ਵਿੱਚ ਬੈਠੇ ਤੇ ਆਪਣੇ ਘਰ ਦਾ ਕੰਮ ਕਰ ਰਹੇ ਨੇ। ਕੀ ਕਰ ਰਹੇ ਨੇ? ਆ ਜਿਹੜੇ ਸਵਾਸ ਨੇ ਇਹਨਾਂ ਨੂੰ ਜਮ੍ਹਾਂ ਕਰਾ ਦਿੰਦੇ, ਭਗਤੀ ਕਰ ਰਹੇ ਨੇ, ਇਹ ਘਰ ਦਾ ਕੰਮ ਹੈ। ਸਾਧੂ ਹੋਵੇ ਸੋ ਭਗਤ ਪਛਾਨੈ, ਹਰ ਲੈ ਖਜ਼ਾਨੇ ਪਾਈ। ਤੇ ਸਾਧੂ ਦਰ ਤੇ ਬੈਠਾ, ਸਵਾਸ ਆਇਆ ਤੇ ਜਮ੍ਹਾਂ ਕਰਾ ਦੇ। ਇਹ ਜਿੰਨੇ ਸਵਾਸ ਜਮ੍ਹਾਂ ਹੋ ਰਹੇ ਨੇ, ਇਹ ਘਰ ਦਾ ਕੰਮ ਹੋ ਰਿਹਾ ਹੈ। ਆਂਹਦੇ ਤੁਸੀਂ ਇੱਥੇ ਬੈਠੇ ਹੋਏ ਤਾਂ ਆਂਹਦੇ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਨੂੰ ਕੋਈ ਫਿਕਰ ਨਹੀਂ। ਆਂਹਦੇ ਸਾਨੂੰ ਤਾਂ ਉਹਨਾਂ ਨੇ ਕੰਮ ਲਾਇਆ ਹੋਇਆ। ਹਉ ਮੂਰਖ ਕਾਰੇ ਲਾਈਆ, ਨਾਨਕ ਹਰ ਕੰਮੇ। ਆਂਹਦੇ ਤੁਹਾਨੂੰ ਕੀ ਕੰਮ ਦੇ ਦਿੱਤਾ ਉਹਨਾਂ ਨੇ? ਤੇ ਤੁਹਾਨੂੰ ਆਂਹਦੇ ਦਿਸਦਾ ਨਹੀਂ, ਆਹ ਕੰਮ ਹੀ ਤਾਂ ਕਰਦੇ ਪਏ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਇਹ ਕੰਮ ਹੈ ਆਪਣਾ। ਅਸੀਂ ਇਹਨੂੰ ਵਿਗਾੜਿਆ, ਆਪਣੇ ਕੰਮ ਨੂੰ ਕੀਤਾ ਨਹੀਂ। ਤੁਹਾਡੇ ਹੁਣ ਅਸੀਂ ਆਪਣਾ ਕੰਮ ਸਵਾਰਨਾ ਸ਼ੁਰੂ ਕਰ ਦਿੱਤਾ ਹੈ। ਤੁਹਾਡੇ ਤੁਸੀਂ ਕੀ ਕਰਦੇ ਹੋ? ਨਰ ਪ੍ਰਾਣੀ ਚਾਕਰੀ ਕਰੇ, ਰਾਜੇ ਅਰਥ ਮਾਇਆ। ਆਂਹਦੇ ਕਾਹਦੇ ਵਾਸਤੇ ਭੱਜੇ ਫਿਰਦੇ, ਤ੍ਰਿਸ਼ਨਾ ਦੇ ਗੁਲਾਮ ਹੋ ਕੇ। ਤੁਹਾਡੇ ਨੇ ਤੁਹਾਡੇ ਮਨ ਨੂੰ ਇੱਥੇ ਬੰਨ੍ਹ ਲੈਂਦੇ ਨੇ ਪੰਜ ਚੋਰ, ਤੇ ਜਿਹਦੀ ਚਾਕਰੀ ਕਰਦੇ ਹੋ ਤੁਹਾਨੂੰ ਛੁਡਾ ਵੀ ਨਹੀਂ ਸਕਦਾ। ਨਰ ਪ੍ਰਾਣੀ ਚਾਕਰੀ ਕਰੇ, ਰਾਜੇ ਅਰਥ ਮਾਇਆ, ਕਹਿ ਬੰਦੇ ਕਹਿ ਡਾਨ ਦੇ ਤੇ ਨਰਪਤ ਮਰ ਜਾਏ। ਆਂਹਦੇ ਤੁਸੀਂ ਮਾਏ ਦੀ ਖਾਤਰ ਚਾਕਰੀ ਕਰਦੇ, ਮਨ ਤੁਹਾਡਾ ਬੰਧਨਾਂ ਵਿੱਚ ਬੱਝ ਜਾਂਦਾ। ਤੇ ਜਿਸ ਦੀ ਚਾਕਰੀ ਕਰਦੇ, ਜਿਸ ਦਾ ਕੰਮ ਕਰਦੇ, ਉਹ ਤੁਹਾਨੂੰ ਛੁਡਾ ਵੀ ਨਹੀਂ ਸਕਦਾ ਅੱਗੇ ਦਰਗਾਹ ਵਿੱਚ। ਆਂਹਦੇ ਉਹ ਆਪ ਬੱਝਾ ਹੋਇਆ ਹੈ। ਇਸ ਕਰਕੇ ਅਸੀਂ ਹੁਣ ਆਪਣੇ ਘਰ ਦਾ ਕੰਮ ਸ਼ੁਰੂ ਕਰ ਲਿਆ। ਅਸੀਂ ਕੀ ਕਰਨਾ ਹੈ? ਆਂਹਦੇ ਭਗਤਨ ਕੋ ਖਾਟਣ, ਹਰ ਹਰ ਰੋਜ਼ਗਾਰ। ਸਾਡਾ ਰੋਜ਼ਗਾਰ ਕੀ ਹੈ? ਆ ਸਵਾਸ ਆਇਆ, ਜਮ੍ਹਾਂ ਕਰਾ ਦਿੱਤਾ। ਇਹ ਸਾਡਾ ਕੰਮ ਹੈ, ਅਸੀਂ ਰੋਜ਼ਗਾਰ ਸ਼ੁਰੂ ਕਰ ਲਿਆ। ਤੇ ਕੀ ਕਰਦੇ ਹਾਂ? ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਉਹ ਆਂਹਦੇ ਸਹਿਜ ਦੇ ਵਿੱਚ ਬੈਠ ਕੇ ਅਸੀਂ ਆਪਣਾ ਕੰਮ ਸ਼ੁਰੂ ਕਰਦੇ ਹਾਂ, ਆਪਣਾ ਕੰਮ। ਤੇ ਇਹ ਕੰਮ ਕਰਦਿਆਂ ਕਰਦਿਆਂ ਸਾਨੂੰ ਇੱਕ ਦਾਤ ਮਿਲਣੀ ਹੈ ਜੋ ਅਸੀਂ ਆਪ ਹੀ ਪ੍ਰਾਪਤ ਕਰਨੀ ਹੈ ਸਾਰਿਆਂ ਨੂੰ। ਤੇ ਆਂਹਦੇ ਨੇ ਇਹ ਕਿਹੜੀ ਦਾਤ ਹੈ? ਕਹਿੰਦੇ ਤੁਸੀਂ ਹੁਣ ਲੱਭ ਲਓ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ। ਇਹ ਕਿਹੜੀ ਦਾਤ ਹੈ ਜਿਹੜੀ ਆਪ ਤੁਹਾਨੂੰ ਪ੍ਰਾਪਤ ਹੋਣੀ ਹੈ? ਤੇ ਜਿਹੜੇ ਇੱਥੇ ਫਿਰ ਇਸ ਤਰ੍ਹਾਂ ਕਰਮ ਕਰਨਗੇ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਤੇ ਜਦੋਂ ਇੱਥੇ ਸਹਿਜ ਵਿੱਚ ਬੈਠ ਕੇ ਧਨ ਜਮ੍ਹਾਂ ਕਰਦੇ ਤੇ ਪਰਮਾਤਮਾ ਫਿਰ ਉਹਨਾਂ ਨੂੰ ਘਰ ਦੇ ਵਿੱਚੋਂ ਦਾਤ ਦਿੰਦਾ ਹੈ। ਉਹ ਦਾਤ ਕਿੰਨਾ ਕਿੰਨਾ ਨੂੰ ਪ੍ਰਾਪਤ ਹੁੰਦੀ ਹੈ, ਕਿਹੜੇ ਕਿਹੜੇ ਉਹਦੇ ਭਾਗੀਦਾਰ ਬਣਦੇ ਨੇ, ਆਪਾਂ ਵੀ ਉਹਨਾਂ ਦੀ ਲਿਸਟ ਦੇ ਵਿੱਚ ਆਉਣਾ ਹੈ। ਇੱਕ ਲੈਵਲ ਤੇ ਆਪਾਂ ਪਾਰ ਕਰ ਲਿਆ ਕਿ ਆਪਾਂ ਨੂੰ ਸੱਚੀ ਸੰਗਤ ਪ੍ਰਾਪਤ ਹੋ ਗਈ, ਸਾਡਾ ਸਿਲੈਕਸ਼ਨ ਹੋ ਗਿਆ ਕਿ ਅਸੀਂ ਪੂਰੇ ਗੁਰੂ ਦੀ ਸ਼ਰਨ ਵਿੱਚ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਬੈਠ ਕੇ ਨਾਮ ਨੂੰ ਜਪਣਾ ਸ਼ੁਰੂ ਕਰ ਲਿਆ। ਇਹ ਉਹਨਾਂ ਨੇ ਸਾਨੂੰ ਅਭਿਆਸ ਕਰਾਇਆ ਤੇ ਮਹਾਰਾਜ ਕਹਿੰਦੇ ਨੇ ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਤੇ ਹੁਣ ਆਪਾਂ ਇਹਨੂੰ ਕਮਾਈ ਕਰਦੇ ਕਰਦੇ ਸਹਿਜ ਵਿੱਚ ਜ਼ਿਆਦਾ ਸਮਾਂ ਬੈਠਾਂਗੇ, ਫਿਰ ਅੱਗੇ ਇਹਦੇ ਵਿੱਚੋਂ ਹੋਰ ਅੱਗੇ ਸਿਲੈਕਟ ਹੋਣਗੇ ਗੁਰਮੁਖ। ਜਿਹੜੇ ਸਹਿਜ ਵਿੱਚ ਜ਼ਿਆਦਾ ਸਮਾਂ ਵਿਚਰਨਗੇ ਤਾਂ ਉਹਨਾਂ ਨੂੰ ਨਿਰੰਕਾਰ ਪਰਮਾਤਮਾ ਫਿਰ ਪ੍ਰਕਾਸ਼ ਮਹਿਲ ਦੇ ਵਿੱਚ ਬੁਲਾਉਂਦਾ ਹੈ, ਉਹ ਦਾਤ ਦਿੰਦਾ ਹੈ, ਉਹ ਵਸਤੂ ਦਿੰਦਾ ਹੈ। ਸੋ ਇਸ ਕਰਕੇ ਜਿੱਥੇ ਆਪਾਂ ਪਹਿਲਾਂ ਸਿਮਰਨ ਕਰਦੇ, ਤੁਸੀਂ ਲਗਾਤਾਰ ਸਿਮਰਨ ਕਰਦੇ ਹੋ, ਹੁਣ ਉਹ ਸਿਮਰਨ ਦੇ ਬਰਾਬਰ ਤੁਸੀਂ ਨਾਲ ਧਿਆਨ ਵਿੱਚ ਵੀ ਬੈਠਣਾ ਹੈ। ਜੇ ਤੁਸੀਂ 1 ਘੰਟਾ ਸਿਮਰਨ ਕਰੋ ਤੇ 1 ਘੰਟਾ ਧਿਆਨ ਵਿੱਚ ਬੈਠੋ, ਜਿੰਨਾ ਵੀ ਤੁਸੀਂ ਸਿਮਰਨ ਕਰੋ ਬਰਾਬਰ ਉਨਾ ਹੀ ਧਿਆਨ ਵਿੱਚ ਬੈਠੋ, ਪਰਪੱਕ ਕਰੋ ਉਸ ਨੂੰ, ਤਾਂ ਜੋ ਮਨ ਅੱਗੇ ਦੀ ਅੱਗੇ ਚਲਾ ਜਾਏ। ਜਿਹੜੇ ਬਿਲਕੁਲ ਹੀ ਨਵੇਂ ਨੇ ਉਹਨਾਂ ਨੇ ਤੇ ਸਿਮਰਨ ਕਰਨਾ ਹਾਲੇ, ਸੋ ਬਾਕੀ ਜਿਹੜੇ ਨੇ ਉਹ ਧਿਆਨ ਵਿੱਚ ਜ਼ਰੂਰ ਬੈਠਣ।
ਆਪਣੇ ਕੋਲ ਸਮਾਂ ਹੁੰਦਾ ਹੈ ਖੁੱਲ੍ਹਾ, ਰਾਤ ਦੇ ਸਮੇਂ ਆਪਾਂ ਬੈਠ ਸਕਦੇ ਹਾਂ ਧਿਆਨ ਦੇ ਵਿੱਚ, ਤੇ ਧਿਆਨ ਨੂੰ ਆਪਾਂ ਨੂੰ ਪਤਾ ਕਿ ਸਹਿਜ ਦੇ ਦਰ ਤੇ ਟਿਕਾਉਣਾ ਹੈ, ਕੋਈ ਇੱਧਰ ਉੱਧਰ ਨਹੀਂ। ਪੰਜਾਬੀ ਦੇ ਵਿੱਚ ਕਿਸੇ ਦਾ ਆਪਾਂ ਹਨੇਰੇ ਦੇ ਵਿੱਚ ਧਿਆਨ ਰੱਖ ਕੇ ਬੈਠੇ ਰਹਿਣਾ, ਤੇ ਇਥੋਂ ਹੀ ਸਾਡਾ ਧਨ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ। ਇਥੋਂ ਸਹਿਜ ਪਰਪੱਕ ਪੱਕ ਹੋਣਾ ਸ਼ੁਰੂ ਹੋ ਜਾਂਦਾ ਹੈ, ਸਹਿਜ ਪੱਕਣਾ ਸ਼ੁਰੂ ਹੋ ਜਾਂਦਾ ਹੈ। ਇਥੋਂ ਹੀ ਪਰਮਾਤਮਾ ਫਿਰ ਵਸਤੂ ਸਾਨੂੰ ਬਖਸ਼ਿਸ਼ ਕਰਦੇ ਨੇ। ਇਸ ਵਾਸਤੇ ਇਹ ਆਪਾਂ ਸ਼ੁਰੂ ਕਰਨਾ ਅੱਜ ਤੋਂ, ਕਿਉਂਕਿ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਅੰਦਰ ਦੀ ਖੋਜ ਕਰ ਰਹੇ ਹਾਂ ਤੇ ਬਾਹਰ ਆਪਣੀ ਐਨਰਜੀ ਨਹੀਂ ਵੇਸਟ ਕਰਨੀ। ਇਹ ਨਹੀਂ ਦੇਖਣਾ ਉੱਧਰ ਭੱਜਾ ਫਿਰਦਾ, ਉੱਧਰ ਭੱਜਾ ਫਿਰਦਾ ਹੈ। ਤੇ ਸਾਨੂੰ ਗੁਰੂ ਨੇ ਦੱਸਿਆ ਵੀ ਕਾਇਆ ਅੰਦਰ, ਤੇ ਅੰਦਰ ਹੀ ਆਪਾਂ ਪ੍ਰਵੇਸ਼ ਹੁੰਦਿਆਂ ਹੁੰਦਿਆਂ ਤੇ ਅੰਦਰੋਂ ਹੀ ਉਸ ਜਿਹੜੀ ਵਸਤੂ ਹੈ ਉਸ ਨੂੰ ਪ੍ਰਾਪਤ ਕਰ ਲੈਣਾ। ਇਸ ਪ੍ਰਦੇਸ਼ ਵਿੱਚੋਂ ਪਰਲੇ ਦੇਸ਼ ਵਿੱਚ ਚਲੇ ਜਾਣਾ। ਤੇ ਆਂਹਦੇ ਨੇ ਪ੍ਰੀਤਮ ਕੇ ਦੇਸ਼ ਕੈਸੇ ਬਾਤਨ ਸੇ ਜਾਈ ਹੈ। ਹੁਣ ਇਸ ਪ੍ਰਦੇਸ਼ ਵਿੱਚੋਂ ਇਸ ਦੇਸ਼ ਵਿੱਚ ਜਾਣਾ, ਤਾਂ ਆਂਹਦੇ ਨੇ ਕਿਵੇਂ ਜਾ ਸਕਦੇ ਹਾਂ? ਗੁਰੂ ਦੇ ਸ਼ਬਦ ਨੂੰ ਕਮਾਉਣਾ ਪਏਗਾ। ਗਾਏ ਸੁਣੇ ਆਂਖ ਮੀਚੇ ਪਾਈਏ ਨਾ ਪਰਮ ਪਦ, ਜੋ ਲਉ ਗੁਰ ਉਪਦੇਸ਼ ਨਾ ਕਮਾਈ ਹੈ। ਜਿੰਨਾ ਚਿਰ ਗੁਰੂ ਦੇ ਉਪਦੇਸ਼ ਦੁਆਰਾ, ਗੁਰੂ ਦੀ ਮੱਤ ਦੁਆਰਾ ਕਿ ਆਪਾਂ ਸਿਮਰਨ ਕਰਦੇ ਕਰਦੇ ਹਾਂ ਬਿਲਕੁਲ ਸਹਿਜ ਵਿੱਚ, ਸੁੰਨ ਵਿੱਚ ਬੈਠ ਜਾਈਏ, ਜਿੱਥੋਂ ਇਹ ਧਨ ਜਮ੍ਹਾਂ ਹੋਣਾ ਸ਼ੁਰੂ ਹੋ ਜਾਏ, ਸਾਡਾ ਆਪਣੇ ਘਰ ਦਾ ਕੰਮ ਸ਼ੁਰੂ ਹੋ ਜਾਏ, ਤੇ ਫਿਰ ਆਪਾਂ ਇਹ ਬਚਨ ਕਹਿ ਸਕਦੇ ਹਾਂ, ਕਤ ਜਾਈਏ ਰੇ ਘਰ ਲਾਗੋ ਰੰਗ, ਵੀ ਇੱਥੇ ਹੁਣ ਰੰਗ ਲੱਗਾ ਪਿਆ, ਆਨੰਦ ਆ ਰਿਹਾ ਹੈ ਸਾਨੂੰ। ਇਸ ਕਰਕੇ ਇਹ ਹੁਣ ਆਪਾਂ ਨੂੰ ਜੋ ਗੁਰੂ ਨੇ ਮੱਤ ਦਿੱਤੀ ਕਿ ਲੋਕ ਤੋਂ ਪਰਲੋਕ ਦਾ ਜਿਹੜਾ ਆਪਾਂ ਸਫ਼ਰ ਇਸ ਤਰ੍ਹਾਂ ਕਰਨਾ ਸਹਿਜ ਵਿੱਚ। ਸੋ ਅੱਜ ਦਾ ਆਪਣਾ ਇਹ ਵਿਸ਼ਾ ਇਹੀ ਹੈ ਕਿ ਜਦੋਂ ਆਪਾਂ ਇਸ ਮਾਰਗ ਤੇ ਚੱਲਣਾ, ਆਪਾਂ ਸਮਝਣਾ ਕਿ ਆਪਾਂ ਪਰਦੇਸੀ ਹਾਂ, ਇੱਥੋਂ ਦੇ ਰਹਿਣ ਵਾਲੇ ਨਹੀਂ। ਇਸ ਕਰਕੇ ਇੱਥੋਂ ਦੇ ਰਹਿਣ ਵਾਲੇ ਨਹੀਂ ਤੇ ਇੱਥੋਂ ਦੀਆਂ ਚੀਜ਼ਾਂ ਦੇ ਨਾਲ ਪਿਆਰ ਵੀ ਨਹੀਂ ਕਰਨਾ ਵਾਲਾ।
ਸਮਝੇ? ਇਹ ਸਰੀਰ ਵੀ ਇੱਥੇ ਨਾਸ਼ਵਾਨ ਹੈ, ਪਦਾਰਥ ਵੀ ਇੱਥੇ ਨਾਸ਼ਵਾਨ ਹੈ, ਰਹਿਣ ਵਾਲਾ ਨਹੀਂ। ਆਪਾਂ ਉਸ ਵਸਤੂ ਨੂੰ ਪ੍ਰਾਪਤ ਕਰਨਾ ਹੈ ਜਿਹੜੀ ਸਾਡੇ ਨਾਲ ਜਾ ਸਕਦੀ ਹੈ। ਇਸ ਕਰਕੇ ਕਹਿੰਦੇ ਨੇ, ਵਣਜ ਕਰੋ ਵਣਜਾਰਿਓ, ਵਖਰ ਲੇਹੁ ਸਮਾਲ, ਤੈਸੀ ਵਸਤ ਵਸਾਹੀਐ ਜੈਸੀ ਨਿਭੇ ਨਾਲ। ਤੇ ਉਹ ਵਸਤੂ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਸਾਉ ਸੁਜਾਨ ਹੈ, ਲੈਸੀ ਵਸਤ ਸਮਾਲ। ਜਦੋਂ ਨਿਕਲਣਾ ਉਹਨਾਂ ਨੇ ਮਾਇਆ ਦੇ ਇੱਧਰ ਰੱਖ ਲੈਣੀਆਂ ਚੀਜ਼ਾਂ, ਤੇ ਉਹ ਵਸਤੂ ਹੀ ਸਾਡੇ ਨਾਲ ਜਾਏਗੀ, ਉਹ ਪਛਾਣ ਲੈਂਦੇ ਨੇ। ਅੱਗੇ ਸਉ ਸੁਜਾਨ ਹੈ, ਲੈਸੀ ਵਸਤ ਸਮਾਲ, ਭਾਈ ਰੇ ਰਾਮ ਕਹੋ ਚਿਤ ਲਾਏ, ਹਰ ਜਸ ਵਖਰ ਲੈ ਚੱਲੋ, ਸ਼ਉ ਦੇਖੇ ਪਤੀਆਏ। ਆਂਹਦੇ ਨੇ ਤੁਸੀਂ ਇਹ ਧਨ ਜਮ੍ਹਾਂ ਕਰਨਾ ਵੱਧ ਤੋਂ ਵੱਧ, ਤੇ ਉਹ ਜਦੋਂ ਦੇਖਦੇ ਨੇ ਫਿਰ ਲੰਘਣ ਦਿੰਦੇ ਨੇ ਤੁਹਾਨੂੰ। ਸੋ ਇਸ ਵਾਸਤੇ ਉਹ ਵਸਤੂ ਨੂੰ ਆਪਾਂ ਪ੍ਰਾਪਤ ਕਰੀਏ ਜਿੱਥੇ ਆਪਾਂ ਜਾ ਕੇ ਸੁਰਖਰੂ ਹੋ ਸਕਦੇ ਹਾਂ ਆਪਣੇ ਦੇਸ਼ ਵਿੱਚ। ਇਹ ਆਪਣਾ ਮਿਸ਼ਨ ਹੈ, ਇੱਥੇ ਆਪਾਂ ਜਿੱਤਣਾ ਹੈ ਇੱਕ ਵਾਰ। ਸੋ ਇਸ ਵਾਸਤੇ ਇਹ ਬੇਨਤੀਆਂ ਨੇ, ਆਪਾਂ ਪਰਦੇਸੀ ਹਾਂ, ਇੱਥੋਂ ਦੇ ਰਹਿਣ ਵਾਲੇ ਨਹੀਂ ਹਾਂ, ਆਪਣਾ ਇਹ ਘਰ ਨਹੀਂ ਹੈ, ਆਪਾਂ ਇੱਥੋਂ ਜਾਣਾ ਹੈ ਸਾਰਿਆਂ ਨੂੰ। ਇਸ ਕਰਕੇ ਕਹਿੰਦੇ ਨੇ, ਉਦਮ ਕਰੋ ਹਰ ਜਪਨਾ, ਵਡਭਾਗੀ ਤਨ ਖਾਟ, ਸਾਧ ਸੰਗਤ ਹਰ ਸਿਮਰਣਾ, ਮਲ ਜਨਮ ਜਨਮ ਕੀ ਕਾਟ, ਭਾਈ ਰੇ ਰਾਮ ਨਾਮ ਜਪ ਜਾਓ। ਆਂਦੇ ਜੇ ਉਦਮ ਕਰਨਾ ਤੇ ਸਿਮਰਨ ਵਾਸਤੇ ਉਦਮ ਕਰੋ। ਦੂਸਰੇ ਪਾਸੇ ਕਹਿੰਦੇ ਨੇ, ਕਾਹੇ ਰੇ ਮਨ ਚਿਤਵੇ ਉਦਮ, ਜਾਂ ਆਹਰ ਹਰ ਜੀਉ ਪਰਿਆ। ਹੁਣ ਜਿਹੜਾ ਕੰਮ ਤੇ ਬੈਨ ਕੀਤਾ ਹੋਇਆ ਉਧਰ ਭੱਜੇ ਫਿਰਦੇ ਨੇ, ਉਦਮ ਕਰਦੇ ਨੇ, ਤੜਕੇ ਹੀ ਉੱਠ ਪਏ, ਜਾਂ ਮੰਨ ਲਓ ਚਿੰਤਾ ਕਰਦੇ ਰਹਿੰਦੇ ਨੇ, ਹਨਾ। ਤੇ ਉਹ ਆਂਹਦੇ ਨੇ ਆਹ ਗੱਲ ਦੀ ਚਿੰਤਾ ਨਹੀਂ ਕਰਨੀ ਤੁਸੀਂ, ਇਹਦੀ ਤੇ ਚਿੰਤਾ ਉਹ ਕਰੇ ਜਿਨ ਉਪਾਇਆ ਜਗ। ਤੁਸੀਂ ਚਿੰਤਾ ਕਰਨੀ ਤੁਹਾਡੀ ਟੁੱਟ ਕਿਵੇਂ ਗਈ, ਜੁੜੇਗੀ ਕਿਵੇਂ, ਇਹ ਚਿੰਤਾ ਤੁਸੀਂ ਕਰੋ, ਆਪਣੇ ਘਰ ਦੀ ਚਿੰਤਾ ਕਰੋ। ਇਸ ਵਾਸਤੇ ਉਹ ਆਪਾਂ ਨੂੰ ਸਮਝਾਉਂਦੇ ਨੇ, ਨਾਨਕ ਚਿੰਤਾ ਮਤ ਕਰੋ। ਤੇ ਜੇ ਚਿੰਤਾ ਕਰਨੀ ਤੇ ਉਹ ਉਹਨੂੰ ਚੇਤੋ ਪਰਮੇਸ਼ਰ ਦਾ, ਨਿਰੰਕਾਰ ਨੂੰ, ਉਹਦੇ ਨਾਲ ਕਿਉਂ ਪਿਆਰ ਟੁੱਟਾ ਤੁਹਾਡਾ, ਉਹਦੇ ਨਾਲ ਪਿਆਰ ਪਾਓ। ਅਸੀਂ ਉਲਟ ਸੋਚਦੇ ਹਾਂ। ਇਸ ਕਰਕੇ ਕਹਿੰਦੇ ਕਾਹੇ ਰੇ ਮਨ ਚਿਤਵੇ ਉਦਮ, ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ। ਹੁਣ ਜਦੋਂ ਆਪਾਂ ਵਿਸ਼ਵਾਸ ਕਰਨ ਲੱਗ ਪਏ, ਪਤਾ ਲੱਗਣ ਲੱਗ ਪਿਆ ਵੀ ਅਸੀਂ ਰਹਿਣ ਵਾਲੇ ਨਹੀਂ, ਤੇ ਫਿਰ ਪਤਾ ਲੱਗ ਜਾਂਦਾ ਹੈ। ਜਿਸ ਤਰ੍ਹਾਂ ਹੁਣ ਆਪਾਂ ਨੂੰ ਪਤਾ ਵੀ ਇੱਥੋਂ ਦੇ ਰਹਿਣ ਵਾਲੇ ਨਹੀਂ ਹੈ ਆਪਾਂ, ਤਾਂ ਆਂਹਦੇ ਨੇ ਜੇ ਜਾਣਾ ਮਰ ਜਾਈਏ ਘੁੰਮ ਨਾ ਆਈਏ। ਵੀ ਜੇ ਪਤਾ ਲੱਗ ਗਿਆ ਵੀ ਆਪਾਂ ਚਲੇ ਜਾਣਾ ਇੱਥੋਂ, ਵੀ ਇੱਥੇ ਘੁੰਮ ਕੇ ਨਹੀਂ ਆਉਣਾ, ਤੁੰਦ ਨੇ ਜੇ ਜਾਣਾ ਮਰ ਜਾਈਏ, ਘੁੰਮ ਨਾ ਆਈਏ, ਝੂਠੀ ਦੁਨੀਆ ਲੱਗ ਆਪ ਨਾ ਵੰਝਾਈਏ। ਵੀ ਇਹ ਤਾਂ ਨਾਸ਼ਵਾਨ ਹੈ। ਅੱਖਰ ਇਹੋ ਬੁੱਝੀਏ, ਮੂਰਖੇ ਨਾਲ ਨਾ ਲੁਝੀਏ। ਸੋ ਅੱਜ ਆਪਾਂ ਇਹ ਸਿੱਖਿਆ ਹੈ ਸਾਰਿਆਂ ਨੇ, ਆਪਾਂ ਇੱਕ ਪਰਦੇਸੀ ਹਾਂ, ਮਹਿਮਾਨ ਦੀ ਤਰ੍ਹਾਂ ਰਹਿਣਾ ਹੈ, ਆਉਣਾ ਹੈ, ਆਪਣੇ ਘਰ ਦਾ ਖਿਆਲ ਰੱਖਣਾ ਹੈ। ਤੇ ਜਿਹੜਾ ਆਪਣੇ ਘਰ ਵਿੱਚ ਚਲਾ ਜਾਂਦਾ ਹੈ ਉਹ ਆਨੰਦ ਹੀ ਆਨੰਦ ਹੈ। ਸੋ ਇਹ ਪੂਰਾ ਹਫ਼ਤਾ ਤੁਸੀਂ ਇਸ ਵਿਸ਼ੇ ਦੇ ਉੱਪਰ ਪ੍ਰੈਕਟੀਕਲ ਕਰਨਾ ਹੈ। ਧਿਆਨ ਵਿੱਚ ਜ਼ਿਆਦਾ ਬੈਠਿਆ ਕਰੋ ਤਾਂ ਜੋ ਮਨ ਅੱਗੇ ਪ੍ਰਵੇਸ਼ ਹੋਣਾ ਸਾਡਾ ਸ਼ੁਰੂ ਹੋਵੇ। ਸੋ ਇੱਥੇ ਸਮਾਪਤੀ ਹੈ ਜੀ। ਇੰਨੇ ਵਿਚਾਰ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।